ਅੱਜ ਗਵਾਲ ਮੰਡੀ ਚੌਕ ਵਿਖੇ ਸਾਈਨ ਬੋਰਡ ਐਮ ਐਲ ਏ ਜਸਬੀਰ ਸਿੰਘ ਅਤੇ ਕੌਂਸਲਰ ਡਿੰਪਲ ਅਰੋੜਾ ਵੱਲੋਂ ਸਾਈਨ ਬੋਰਡ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਕੌਂਸਲਰ ਡਿੰਪਲ ਅਰੋੜਾ ਨੇ ਪੱਤਰਕਾਰਾਂ ਨਾਲ ਗਲਬਤ ਕਰਦੇ ਦੱਸਿਆ ਕਿ ਆਉਣ ਵਾਲੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਪੂਰੀ ਤਿਆਰੀ ਚ ਹੈ ਅਤੇ ਇਹ ਸੀਟਾਂ ਜਿੱਤ ਕੇ ਅਸੀਂ ਐਮ ਐਲ ਏ ਜਸਬੀਰ ਸਿੰਘ ਦੀ ਝੋਲੀ ਚ ਪਾ ਕੇ ਕਾਮਯਾਬੀ ਹਾਸਲ ਕਰਾਂਗੇ ਇਸ ਮੌਕੇ ਹਰਪ੍ਰੀਤ ਵੈਦੀ ਵੀ ਹਾਜ਼ਰ ਸਨ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹਾਜ਼ਰ ਰਹੇ ਜੋਸ਼ ਨਾਲ ਬੋਟਮੀ ਸਰਪੰਨੂ ਅੱਜ ਜਿਹੜਾ ਪਿੱਛੇ ਹੋ ਕਿਹਦਾ ਜਾ ਰਿਹਾ ਅੱਜ ਮੇਰੇ ਏਰੀਆ ਦੇ ਵਿੱਚ ਸਾਡੇ ਚੇਅਰਮੈਨ ਸਰਦਾਰ ਜਸਪੀਰ ਸਿੰਘ ਜੀ ਸਟਾਫ ਇਨਚਾਰਜ ਜੀਤ ਸਿੰਘ ਸਾਡੇ ਪੁਲਿਸ ਕਪਤਾਨ ਆਪੀਸੀ ਬੇਜੀ ਜੀ ਪਰਮੇਸ਼ਰਪੁਰਾ ਰਾਜੀ ਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸਾਡੇ ਇੱਥੇ ਮੌਜੂਦ ਹੈ ਅੱਜ ਆਈ ਸਾਈਨ ਬੋਰਡ ਲਾਉਣ ਦਾ ਕਟਰੀ ਕੀਤਾ ਗਿਆ ਸੋ ਇਹ ਕਾਫੀ ਪਿੱਛੇ ਤੋਂ ਦਿੱਕਤ ਸੀ ਇਹ ਨਾ ਏਰੀਆ ਇਸ ਏਰੀਆ ਦੇ ਵਿੱਚ ਕਿਉਂਕਿ ਸਾਈਨ ਬੋਰਡ ਜਿਹੜੇ ਆ ਉਹ ਬਿਲਕੁਲ ਦੁਆਏ ਕੀ ਗੈਸ ਜੋ ਸਾਡੇ ਕਾਰਪੋਰੇਸ਼ਨ ਦੇ ਗਾਇਕ ਤੇ ਜਿਹੜਾ ਜੁਨਾ ਮੋਰਲ ਨੂੰ ਜਿਹੜਿਆ ਚੇਅਰਮੈਨ ਸੀ ਵੀ ਰਣਮਾਨੀ ਹੈ ਜੀ ਉਹ ਅੱਜ ਵੀ ਕੰਮ ਸ਼ੁਰੂ ਕੀਤਾ ਜੋ ਇਦਾਂ ਹੀ ਸਾਰੇ ਇਰਕੇ ਦੇ ਵਿੱਚ ਸਾਰੇ ਹਲਕੇ ਦੇ ਵਿੱਚ ਹੀ بارੋਬਾਰੀ ਜੀ ਨੂੰ ਕੱਟਣ ਕਰਾਂ ਅਧਿਕਾਰੀ ਰੀ ਦਾ ਕੀਤਾ ਤੋਂ ਅਸੀਂ ਗੱਲ ਨੂੰ ਹੋਰ ਨਵੀਂ ਰੀਦ ਵਟਨ ਕਰਾਂਗੇ ਮੈਂ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਨਾ ਕਿ ਤੁਹਾਡੀਆਂ ਦਿੱਤੇ ਹੋਏ ਅਸ਼ੀਰਵਾਦ ਦਾ ਸਦਕਾ ਅਸੀਂ ਇਹ ਕੰਮ ਕਰ ਰਹੇ ਹਾਂ ਸੋ ਔਨਵਾਰੀ ਨਗਰ ਨਿਗਮ ਚੋਣਾਂ ਨੂੰ ਖੜਕਦੇ ਹੋਏ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦੇਉਂਦਾ ਜੋ ਔਨਵਾਰੀਆ ਚੋਣਾਂ ਦੇ ਵਿੱਚ ਜਿਹੜਾ ਮੇਅਰ ਹੈ ਉਹ ਅਮਰਸੇਦ ਦਾ ਆਮ ਆਦਮੀ ਪਾਰਟੀ ਦਾ ਵਾਰਸਕੀ ਸੋ ਮੈਂ ਸਾਹ ਹੈ ਬਹੁਤ ਬਹੁਤ ਹਲਕਾ ਪਸ਼ਮੀਨੂ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਆਮ ਆਦਮੀ ਪਾਰਟੀ ਲੈ ਕੇ ਖਾਸ ਕਰ ਹਲਕਾ ਪਸ਼ਮੀਨੂ ਬਤਾਇਓ ਤੁਸੀਂ ਸਾਡੇ ਤਿਆਰੀਆਂ ਬਹੁਤ ਵਧੀਆ ਨੇ ਜੀ ਸਾਡੇ ਤਕਰੀਬਨ ਹਰ ਬਲੈਡ ਜਿਹੜਾ ਉਹ ਤਿਆਰ ਦਾ ਤਿਆਰ ਬੈਠਾ ਹੋਇਆ ਸੋ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਾਰਪੋਰੇਸ਼ਨ ਦੇ ਰੱਖੀ ਬੜਾ ਸਾਰ ਤੇ ਲਿੰਬਰ ਭਾਈ ਲਿੰਬਰ ਭਾਈ ਮਾਈਕ ਲਾਇਆ ਆ ਇੱਧਰ ਆਓ ਇੱਧਰ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਭ ਤੋਂ ਪਹਿਲ ਦੇ ਆਧਾਰ ਤੇ ਸਾਡੀ ਪਹਿਰ ਨੰਬਰ 4 ਦੇ ਵਿੱਚ ਇਹ ਸਾਈਨ ਬੋਰਡ ਲਗਵਾਏ ਨੇ ਐਮਐਲਏ ਸਾਹਿਬ ਸਾਡੀ ਹਮੇਸ਼ਾ ਤਤਪਰ ਨੇ ਪੂਰੇ ਇਲਾਕੇ ਦੀ ਡਵੈਲਪਮੈਂਟ ਵਾਸਤੇ ਜਿਹਦੇ ਵਿੱਚ ਅੱਗੇ ਸੀਵਰ ਦੀਆਂ ਹੋੜੀਆਂ ਵਗੈਰਾ ਟੱਕਣ ਵਗੈਰਾ ਲਗਵਾ ਰਹੇ ਪਿਛਲੇ 1 ਮਹੀਨੇ ਤੋਂ ਕਾਫੀ ਕੰਮ ਹੋਇਆ ਬਾੜ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੋਰ ਵੀ ਜਿੱਦਾਂ ਦਲਾਵ ਦੀ ਗਲੀ ਹੈ ਔਰ ਇੱਕ ਨੰਬਰ ਗਲੀ ਦੋ ਨੰਬਰ ਗਲੀ ਦੇ ਵੀ ਕੰਮ ਜਿਹੜੇ ਆ ਉਹ ਚਾਲੂ ਸਾਡੇ ਐਮ ਐਲ اے ਸਾਹਿਬ ਕਰਵਾ ਰਹੇ ਨੇ ਤੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਦਾ ਵੈਲਕਮ ਕਰਦਾ ਕਿ ਸਾਡੀ ਵਾਰਡ ਨੰਬਰ 62 ਦੇ ਵਿੱਚ ਇਹ ਆਏ ਨੇ ਤੇ ਲੋਕਾਂ ਦੇ ਅੱਗੇ ਵੀ ਹਾਜ਼ਰ ਰਹਿੰਦੇ ਨੇ ਤੇ ਅੱਗੋਂ ਸਾਡੀ ਜੁੜੀ ਲਾਈ ਹੈ ਕਿ ਲੋਕਾਂ ਦੀ ਮੁਸ਼ਕਲਾਂ ਨੂੰ ਤੇ ਨਗਰ ਨਿਗਮ ਚੋਣਾਂ ਵੀ ਆ ਗਿਆ ਵਾ ਵਾਰਡ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ ਬੁਢੀ ਤਿਆਰੀ ਹੈ ਜੀ ਸਾਡੇ ਬੌਸ ਨੇ ਐਮ ਐਲ اے ਸਾਹਿਬ ਇਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਸਾਰੇ ਲੱਗੇ ਹੋਏ ਆ ਤੇ ਸੋ ਸਾਰੇ ਆਪਾਂ ਡੱਟ ਕੇ ਮੈਂ ਤਾਂ ਕਰਾਂਗੇ ਇੱਥੇ ਪਾਰਟੀ ਦਾ ਮੇਅਰ ਬਣਾਵਾਂਗੇ 85 85 ਸੀਟਾਂ ਦਿੱਤਾਗੇ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਚੇਅਰਮੈਨ ਸਾਹਿਬ ਅੱਜ ਸਾਈਨ ਬੋਰਡ ਦਾ ਗਠਨ ਕੀਤਾ ਗਿਆ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਏਰੀਆ ਦਾ ਪਤਾ ਨਹੀਂ ਲੱਗਦਾ ਸੋ ਐਮਐਲਏ ਸਾਹਿਬ ਵੀ ਹੈ ਹੋਰ ਤੁਹਾਡੇ ਸਾਥੀ ਨੇ ਕੀ ਕਹਿਣਾ ਜਾਂਦੇ ਸੋ ਮੈਂ ਸਭ ਤੋਂ ਪਹਿਲਾਂ ਜਸਪੀ ਸਿੰਘ ਐਮਐਲਏ ਹਗਵਸਤ ਦੀ ਸਮਰਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬਹੁਤ ਮਾਨ ਸਤਿਕਾਰ ਬਖਸ਼ਿਆ ਸੋ ਇਹ ਕੰਮ ਛੋਟੇ ਛੋਟੇ ਵੇਖਣ ਨੂੰ ਲੱਗਦੇ ਆ ਪਰ ਆਮ ਆਦਮੀ ਪਾਰਟੀ ਜਿਹੜੀ ਗਰਾਊਂਡ ਤੋਂ ਉੱਥੀ ਪਾਰਟੀ ਹੈ ਇਹ ਲੋ